ਖਾਲ ਪਾਤਸ਼ਾਹੀ ਦਸਵੀਂ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਅਜੇ ਲੋਈ ਸ਼ਬਦ ਆ ਗਿਆ ਦੁਗਾ ਜਦੋਂ ਜਦੋਂ ਗੁਰਸਾਹਿਬ ਦੀ ਜੰਗ ਦੇ ਬਾਅਦ ਸ਼ਬਦ ਲਿਖਿਆ ਕਹਿੰਦਾ ਸਾਡਾ ਮੈਸੇਜ ਦੇ ਦਿਓ ਮਿੱਤਰ ਪਿਆਰੇ ਬਹੁਤ ਮਿੱਤਰ ਪਿਆਰੇ ਕਹਿੰਦਾ ਮੈਂ ਕਿਹਾ ਮੇਰੇ ਚੰਨੇ ਨਹੀਂ ਕਹਾਂ ਮਿੱਤਰ ਪਿਆਰਾ ਕਹਿੰਦਾ ਮਿੱਤਰ ਬਰਾਬਰ ਦਾ ਹੀ ਹੁੰਦਾ ਮਿੱਤਰ ਬਰਾਬਰ ਦਾ ਹੀ ਹੁੰਦਾ ਦੋਸਤ ਮਿੱਤਰ ਹੁੰਦਾ ਬਰਾਬਰ ਦਾ ਹੀ ਹੁੰਦਾ ਹੇ ਭਾਈ ਉਹਨੇ ਖਤਮ ਦਿੱਤਾ ਹੈ ਕੁਰਬਾਨੀ ਜੀ 사ਜਨ ਭਾਈ ਕਿਹਾ ਵੇ ਭਾਈ ਬਰਾਬਰ ਦਾ ਹੀ ਹੁੰਦਾ ਛੋਟਾ ਹੋਵੇ ਤੇ ਵੱਡਾ ਹੋਵੇ ਵਾਪਸੀ ਜਾਇਦਾਦ ਤਾਂ ਬਰਾਬਰ ਦਾ ਹੀ ਸਾਰਿਆਂ ਦਾ ਪਾਪ ਤਾਂ ਸਾਰਿਆਂ ਦਾ ਇੱਕੋ ਹੀ ਹੈ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ ਹਾਲ ਮਰੀਦਾਂ ਦਾ ਕਹਿਣਾ ਆ ਬਰੀਦ ਆਪੇ ਚੱਲਿਆ ਕਿਸੇ ਦਾ ਤੁਸੀਂ ਕਹਿੰਦੇ ਹੋ ਗੁਰੂ ਆ ਉਹਦਾ ਫਰੇਦ ਕਹਿੰਦਾ ਆਪਣੇ ਆਪ ਨੂੰ ਜਿਵੇਂ ਹਾਲ ਦਸਣਾ ਬਣਾ ਸੁਣਾਉਣਾ ਅੱਗੇ ਜਿਹੜਾ ਕਹਿ ਜਿਹੜਾ ਦੋਨੇ ਹੈ ਜਿਹਦਾ ਸ਼ਬਦ ਹੈ ਉਹ ਤਾਂ ਫਰੀਦ ਬੰਦਾ ਤਜ਼ੀਮ ਪਾਸ਼ਾ ਦਾ ਸ਼ਬਦ ਹੈ ਆਪਣਾ ਤੇ ਗੁਰੂ ਤਾਂ ਫਿਰ ਕੋਈ ਹੋਰ ਹੈ ਉੱਪਰ ਮਿੱਤਰ ਕੋਈ ਗੁਰੂ ਮਿੱਤਰ ਤਾਂ ਸਿੱਖਾਂ ਨੂੰ ਕਿਹਾ ਨੂੰ ਬਾਅਦ ਚ ਜਿਹੜੀ ਪਬਲਿਕ ਹੈ ਬਾਅਦ ਦੇ ਵਿੱਚ پیسے ਦੇਣੇ ਬਾਦ ਵਾਲਿਆਂ ਨੂੰ ਬੇਤੋ ਬਾਦ ਵਾਲੇ ਰੂਹੇ ਰਾਹੇ پیسے ਦੇ ਦਿਓ ਇਹ ਨਾ ਸਮਝਿਓ ਮੈਂ ਜਿਹੜੀ ਲੜਾਈ ਲੜੀ ਹੈ ਮੇਰੀ ਕੋਈ ਗਲਤੀ ਸੀ ਆ ਮੈਂ ਕਸਤਾ ਜੋ ਐ ਸੱਜ ਦੇਖੋ ਰੁਕੀਆ ਕਿਤੇ ਲੋਕ ਆਇਆ ਨਾ ਬਾਅਦ ਦੇ ਵਿੱਚ ਕਹਿਣ ਕਿ ਬਾਅਦ ਜਿੱਤਾ ਪਛਤਾਇਆ ਹੋ ਹਾਂ ਬੱਚੇ ਸ਼ਹੀਦ ਘਰ ਪਹਿਲਾਂ ਜਿੱਦ ਗੱਲ ਦੀ ਮਾਤਾ ਨੇ ਠੀਕ ਕਿਹਾ ਸੀ ਇਹ ਕਹਾਣੀਆਂ ਘੜ ਲੈਂਦੇ ਲੋਕ ਕਿਹੜਾ ਨਾ ਸ਼ਬਦ ਹੁੰਦਾ ਇਹ ਤਾਂ ਬਹੁਤ ਕਹਾਣੀਆਂ ਘੜ ਲੈਣੀਆਂ ਸੀ ਇਹਨਾਂ ਨੇ ਸੁਦ ਬਿਨ ਰੋਗ ਲਜਾਈਆਂ ਦਾ ਉਡਣ नाग ਨਿਵਾਸਾਂ ਦੇ ਰਹਿਣਾ ਕਹਿੰਦਾ ਇਹ ਮੇਰਾ ਬੇਚੇ ਦੇ ਦੇਓ ਪਿੱਛੇ ਮਿੱਤਰ ਪਿਆਰੇ ਨੇ ਮੈਂ ਇਹ ਕਹਿੰਦਾ ਪਰਮੇਸ਼ਰ ਨੂੰ ਛੱਡ ਕੇ ਸੱਚ ਨੂੰ ਛੱਡ ਕੇ ਜੇ ਮੈਂ ਰਜਾਈ ਨਾਲ ਜਿੱਥੇ ਪੈਂਦਾ ਠੰਡ ਸੀ ਰੋਥੇ ਮੈਂ ਛੁੜੇ ਉਹਦੋਂ ਕਪੜਾ ਕੋਈ ਨਹੀਂ ਬਸ ਠੰਡਾ 20 ਦਿਨ ਪਹਿਲਾਂ ਪੈ ਕੇ ਛੱਡਿਆ ਦੋ ਦਿਨ ਪਹਿਲਾਂ بارش ਸੱਚ ਸੱਚ بارش ਪਈ ਸੀ ਰੋ ਇਹ ਹਵਾ ਚੱਲਦੀ ਹੈ ਦਸੰਬਰ ਦਾ ਵੀ ਤੇ ਠੱਡ ਠੱਡ ਪਤਾ ਹੀ ਹੁਣ ਜੇ ਆਪਾਂ ਰਾਤ ਨੂੰ ਦੋ ਬਾਹਰ ਨਿਕਲਣ ਹੋਵੇ ਤਾਂ ਪਤਾ ਲੱਗ ਜਾਂਦਾ ਨਾ ਵੀ ਠੱਡ ਕੀ ਹੁੰਦੀ ਹੈ ਕਿਹੜਾ ਕੋਣ ਕੋਈ ਭੁੱਖਣ ਮਾਰੀ ਹੋਈ ਸੀ ਉਹ ਤਰਖੀ ਸੀ ਝਾੜ ਸਾਹਿਬ ਚਲਦੇ ਆਦਮ ਨੂੰ ਤੜੇ ਹੁੰਦੇ ਆਦਮ ਤੇ ਸਰੀਰੇ ਕਰ ਬੁੱਧ ਚਮਕੌਰ ਸਾਹਿਬ ਤੋਂ ਜਾਇ ਨੇ ਉਹਦੇ ਚੜ੍ਹਨ ਝਾੜ ਸੀਗੇ ਉਹਦੇ ਦਿਸੀ ਉੱਥੇ ਉਹਦੇ ਵਿੱਚ ਹਵਾ ਦੀ ਓੜ ਤੋਂ ਉੱਥੇ ਬੈਠੇ ਕੁਚਰ ਉੱਥੇ ਆਰਾਮ ਕੀਤਾ ਆਰਾਮ ਕੀਤਾ ਕਿਤੇ ਸੀ ਚਲਦੇ ਆਏ ਨੇ ਤੁਰੇ ਆਏ ਨੇ ਜਦੋਂ ਮੋਦੀ ਆਈ ਆਰਾਮ ਕਰਨ ਦਾ ਟਾਈਮ ਵੀ ਸੀ ਨਾ ਪਿੱਛੇ ਉੱਥੇ ਦਾ ਲਿਖਿਆ ਸ਼ਬਦ ਹੈ ਤੋ ਤੇ ਬਣਾ ਰੋਗ ਰਜਾਇਆ ਦੇ ਉੱਤੇ ਨਾਗ ਨਵਾਸਾਂ ਦੇ ਰਹਿਣਾ ਨਾਗ ਨਵਾਸਾਂ ਦੇ ਰਹਿਣਾ ਉਹਦੇ ਨਾਲ ਸੀ ਸਾਰੇ ਮੈਂ ਰਾਂਜਾ ਰਹਿਣਾ ਬਰੇਵਾ ਤੇ ਰੋਗੀ ਸੀ ਉਹ ਉਹ ਰੋਗ ਸੀ ਮੈਂ ਕੁਲ ਵਾਸਤਾ ਤੰਦਰੁਸਤ ਬਰੇ ਜੰਤਾ ਕੋਈ ਬੋਲ ਜੀ ਚਾਹੇ ਮੈਂ ਬਾੜੇ ਛੰਡ ਕੋਈ ਗੱਲ ਤੁਹਾਨੂੰ ਤਾਂ ਲੱਗਦੀ ਹੋ ਜੀ ਨਾਗਾਂ ਦੇ ਨਾਲ ਰਹਿਣਾ ਰਜਾਈ ਦੇ ਵਿੱਚ ਬੜਾ ਖਤਰਨਾਕ ਹੁੰਦਾ ਹੈ ਰਜਾਈ ਹੋਵੇ ਨਾਲ ਸਪੋਵੇ ਛੋੜੇ ਵੇ ਰੰਗਵਾਦ ਦਰਦ ਦੀਦ ਆ ਜੂਗੀ ਉਹ ਤੇ ਦੇ ਦੇ ਨੀ ਨਾ ਉਹ ਤੇ ਮੈਨੂੰ ਆ ਜੂਗੀ ਨਾ ਗਾਂ ਜਿੱਦੜਾ ਸ਼ਾਹ ਨਾਗਰ ਸੁਣਾਣ ਜਿਹੜੇ ਕਹਿੰਦੇ ਸੀ ਸੱਤ ਛੱਡ ਦੇ ਕੋਈ ਕਹਿੰਦਾ ਅੱਛਾ ਸੱਤ ਛੱਡ ਦੇ ਬਾਈ ਧਾਰੀਏ ਹੂੰ ਬਾਈ ਧਾਰੀਏ ਨਾ ਗਏ ਨੇ ਕੋਲ ਕੌਣ ਦੇ ਸਾਰੇ ਨਾਲੇ ਸੀ ਬਣਾ ਉਹਨਾਂ ਨੇ ਮਦਦ ਨਹੀਂ ਕੀਤੀ ਬਾਈ ਧਾਰੀਓ ਦੀ ਕਈ ਵਾਰ ਬਚਾਇਆ ਨੇ ਕਈ ਵਾਰ ਕਹਿ ਮਦਦ ਦੋ ਆਸਤੀ ਤਾਂ ਸੱਪੇ ਸੀ ਵਰਤੀ ਸੀ ਉਹ ਪਹਿਲਾਂ ਲੈ ਕੇ ਗਏ ਨੇ ਸਾਡੇ ਇੱਥੇ ਰਹੋ ਉਹ ਕਹਿੰਦੇ ਇੱਥੇ ਜਾਓ ਜਾਓ ਚੜ ਕੇ ਆਉਂਦੇ ਤੇ ਲਾਹੌਰ ਵਾਲੇ ਜਾਂ ਕਹਿੰਦੇ ਸਾਡੀ ਮਦਦ ਕਰੋ ਆ ਹਸੈਨੀ ਜਦ ਆਇਆ ਜਦ ਕਿ ਨਹੀਂ ਆਇਆ ਨਾਗ ਦੀ ਸੀ ਮਦਦ ਮੰਗੀ ਆ ਇਹ ਨਾਗ ਸੀ ਮੁਸਲਮਾਨਾਂ ਨੂੰ ਨਹੀਂ ਨਾਗ ਕਿਆ ਹੋਇਆ ਨਾਗ ਨੇ ਸ਼ਿਵਜੀ ਦਾ ਚੱਲਿਆ ਨੂੰ ਕਿਆ ਹੋਇਆ ਅਮਾਲਾ ਸਾਰਾ ਸ਼ਿਵਜੀ ਦਾ ਤੇ ਅਮਾਲਾ ਪਹਾੜ ਸ਼ਿਵਜੀ ਦਾ ਨਹੀਂ ਹੈ ਤੇਰੇ ਉਹਦੇ ਚੇਲੇ ਹੀ ਨੇ ਉੱਥੇ ਨੇ ਨਾਗ ਨੇ ਹੋਰ ਲੋੜ ਪਾੜੀ ਗਾਜੀ ਪਾੜੀ ਰਾਜ ਸੂਲ ਸਰਾਹੀ ਖੰਜਰ ਪਿਆਲਾ ਵਿੰਗਕ ਕਸਾਈਆਂ ਦਾ ਸਹਰਾ ਦੂਏ ਪਾਸੇ ਆ ਬੁੱਧਰ ਬੰਦੇ ਬਗਲ ਦਾ ਤੂੰ ਕਿ ਬੁੱਧਰ ਬੰਦੇ ਉਹਨੇ ਕੋ ਸਰਾਹੀਆਂ ਸੀ ਹਾਂ ਵਧੀਆ ਵਧੀਆ ਭਾਂਡੇ ਪਾਣੀ ਪੀਣ ਵਾਲੇ ਆ ਜੋ ਵੀ ਸੂਣ ਸਰਾਹੀ ਕੋਈ ਦੁੱਧ ਪੀਣ ਵਾਲਾ ਲੱਸੀਆਂ ਹੋਰ ਜਿਹੜਾ ਪਰ ਪਾਣੀ ਪੀਦੇ ਸਰਾਹੀ ਹੋ ਸੂਣ ਉਹ ਸੂਣੀ ਤੇ ਡੰਗਾ ਜਿਹੇ ਸਰਾਹੀ ਬੁੱਲੂ ਸੂਣੀ ਤੇ ਕਹਿੰਦੇ ਨੂੰ ਸਰਾਹੀ ਦਾ ਵਿੱਚ ਕੀ ਲੱਗਦੀ ਹੈ ਇੱਕ ਵਾਰ ਦਾ ਫਾਸੀ ਦਾ ਫੰਦਾ ਫਾਸੀ ਤੇ ਲੜਦਾ ਉਹਦੇ ਦੇ ਸਰਾਹੀ ਹੱਥ ਜਪਾਦੇ ਉਹ ਕੀ ਗੱਲ ਇਹ ਨਜ਼ਰ ਆਇਓ ਫਾਸੀ ਦੇ ਜਿਹੜੇ ਬਰਾਬਰ ਸੀ ਮੈਂ ਉੱਥੇ ਹਰ ਵਕਤ ਐਨੀ ਘੁੱਟੜ ਸੀ ਮੈਨੂੰ ਜੇ ਮੈਂ ਉਹਨਾਂ ਦੀ ਗੱਲ ਮੰਨ ਲੈਂਦਾ ਜੇ ਉਹਨਾਂ ਦੀ ਇਹ ਮੰਨ ਲੈਂਦਾ ਐਨਾ ਘੁੱਟ ਦਿੰਦੇ ਗੱਲ ਮੇਰਾ ਜਿਵੇਂ ਫਾਸੀ ਤੇ ਲੜਤਦਾ ਗਾਲ ਘੋਟਿਆ ਹੁੰਦਾ ਸੱਚ ਦੀ ਆਵਾਜ਼ ਨਹੀਂ ਬੰਦ ਹੋ ਸਕਦੀ ਨਹੀਂ ਜੀ ਉਹ ਪਹਿ ਬੰਦੀ ਰੋਜ਼ ਲਾਈ ਜਾਂਦੇ ਇੱਕ ਕੱਲ ਬੋਲੋ ਤੁਸੀਂ ਦੋ ਪਵੰਦੀਆਂ ਹੋ ਲਾ ਦਿੰਗੇ ਨਾ ਮਨ ਨੂੰ ਕਾਲ ਤੱਕ ਤਾਂ ਇੱਕ ਕੱਲ ਮੰਨ ਲੈਂਦੇ ਸੀ 26 ਪਵੰਦੀਆਂ ਹੋ ਲਾ ਦਿੰਦੇ ਕਿਤੇ ਤਾਂ ਸਹਣ ਲੈਦੇ ਵੀ ਅਸੀਂ ਨਹੀਂ ਮੰਨਦੇ ਪਹਿਲਾਂ ਹੀ ਕਹਿੰਦਾ ਸੀ ਮੰਨਦੇ ਹੀ ਨਹੀਂ ਕੋਈ ਘੁੱਟ ਜਬਰਦਸਤ ਇਸ ਆਦੋ ਕਰ ਉਹ ਦਲਤਾ ਹੈ ਸੂਲ ਸਰਾਹੀ ਇਹ ਹੋ ਸੀ ਜੜੀ ਇਹ ਲਉਂਦੇ ਸੀ ਸੂਲ ਖੰਜਰ ਪਿਆਲਾ ਹੋਈ ਹੋਈ ਹੋਪਵਦੀ ਲਾਉਂਦੇ ਸੈਦੀ ਬਾਜ ਬੰਦ ਕਰਦੇ ਸੀ ਬਾਈ ਤਾਂ ਇਹ ਵੀ ਕਰਦੇ ਸੀ ਸੈਦੀ ਬਾਜ ਬੰਦ ਕਰਦੇ ਸੀ ਹੋਰ ਕੀ ਕਰਦੇ ਸੀ ਓਏ ਆ ਆਪੜਾਈ ਆ ਸਾਡੇ ਕੋਲ ਦਿੱਤੀ ਹੋਈ ਇਹ ਵੀ ਕਰਕੇ ਦੇਖਣ ਬੰਦੇ ਇਹਨਾਂ ਦੀ ਆਪਣੀ ਬੋਲਤੀ ਬੰਦ ਹੋ ਜੂਗੀ ਹੋ ਖੰਜਰ ਪਿਆਲਾ ਬੁਝਿੱਦਾ ਨਹੀਂ ਛੱਡਿਆ ਉਹਨਾਂ ਨੇ ਇਹ ਤਾਂ ੱੱਲੇ ਕੁਝ ਨਹੀਂ ਵਿਚਾਰੇ ਖੰਜਰ ਪਿਆਲਾ ਉਹਦਾ ਪਿਆਲਾ ਉਹਨਾਂ ਸੀ ਜਿਹੜਾ ਸਰਾਏ ਤੋਂ ਬਾਕੇ ਪੀਣ ਦੀ ਸੀ ਉਹ ਖੰਜਰ ਸੀ ਮੇਰੇ ਵਾਸਤੇ ਇਸ ਪਾਲੇ ਖੰਜਰਾਂ ਕੋ ਪਿਆਲਾ ਤਾਂ ਦੇ ਦੇ ਖੰਜਰ ਵੀ ਆ ਹੈ ਲਾ ਭੈ ਖੰਜਰ ਜ਼ਬਰ ਦੀ ਭੇਡ ਚ ਮਾਰ ਦਵੇ ਪਵੰਦੀ ਜਿਹੜੀ ਐ ਇਹ ਖੰਜਰ ਐ ਯਾਨੀ ਹੁਕਮ ਤੇ ਰਹਿਣੇ ਆ ਪ੍ਰਵੇਸ਼ ਦਾ ਜੀ ਉੱਥੇ ਖੰਜਰ ਹੈ ਜੀ ਦਰਵਾਜ਼ਾ ਹੈ ਜੀ ਉਹਨਾਂ ਦੇ ਹੁਕਮ ਜੀ ਵੀ ਉਹੀ ਖੰਜਰ ਸਹੂਲਤਾਂ ਮਿਲਣੀਆਂ ਸੀ ਰਾਜੇ ਵਾਲੀਆਂ ਪਰ ਖੰਜਰ ਵੀ ਸੀ ਨਾਲ ਉਹ ਵਧੀਆ ਵੀ ਸੀ ਨਾਲ ਆ ਤਾਂ ਵਧੀਆ ਵੀ ਸੀ ਪੱਕਾ ਹੋ ਕਮਾਉਣਾ ਦਾ ਮੈਨੂੰ ਨਾ ਪੈਣ ਸੀ ਫਿਰ ਬਿਲਕੁਲ ਅਜਾ ਤੇ ਵੀ ਸੀ ਉੱਥੇ ਕੰਡੀਸ਼ਨਾਂ ਦੇ ਤਹਿਤ ਕੰਡੀਸ਼ਨਾਂ ਦੇ ਤਹਿਤ ਰਹਿਣਾ ਪਿਆ ਸੀ ਤੇ ਅੱਲਾ ਦਾ ਜਰੂਰ ਮਿਲਦਾ ਸਰਾਈ ਵੀ ਸੀਗੀ ਰਿਹਾਈ ਵੀ ਰਹਿੰਦੀ ਸੰਸਾਰੀ ਸੁਗ ਰਹਿੰਦੇ ਪਰ ਆਹ ਰੈਣਾ ਜੀ ਨਾਲ ਜ਼ਿੰਗ ਕਸਾਈਆਂ ਦਾ ਸਹਣਾ ਆ ਜਿਹੜੇ ਕਸਾਈ ਸੀ ਉਹਨਾਂ ਦੇ ਜਿਹੜਾ ਵਿਦਾਂ ਹੁੰਦੀ ਆ ਉਹ ਜਿਹੜਾ ਵਟਣ ਵਾਲਾ ਹੁੰਦਾ ਚਲੋ ਆਰ ਵੀ ਵਿੱਗੀ ਹੁੰਦੀ ਐ تلوار ਵਿੱਦੀ ਨਹੀਂ ਹੁੰਦੀ ਕਸਾਈ ਜਿੱਥੇ ਤਲਵਾਰ ਲਈ ਖੜਾ ਹੈ ਉਧਰ ਖੰਜਰ ਪਈ ਐ ਤੇ ਉਧਰ ਅੰਗੂਲਬਈ ਤੋਂ ਬਈ ਆ ਸਰਾਹੀ ਐ ਆ ਪਿਆਲਾ ਸ਼ਰ ਬਹੁਤ ਦਾ تلوار ਘਰਤੇ ਉਹ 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 ਦਿਮਨ ਉਹ ਨੀ ਜੰਗ ਲੱਗਿਆ ਨਾ ਮੈਨੂੰ ਖੰਜਰ ਇਹ ਹਾਜਰੀ ਵਿੱਚ ਤਲਵਾਰ ਦੀ ਹਾਜਰੀ ਵਿੱਚ ਪਵਨ ਦੀ ਵਿੱਚ ਸਰਾਹੀ ਪਰ ਪਿਆਲਾ ਮੈਂ ਛੱਡ ਗਿਆ ਹੈ ਪਰਜਾਈ ਛੱਡੀ ਹੈ ਸੱਪਾਂ ਕਰਕੇ ਸੱਪ ਸੀ ਹੋ ਰਜਾਈ ਦੇ ਵਿੱਚ ਲਾੜ ਪੈਂਦੇ ਤਾਂ ਸਭ ਕੋ ਅਨੰਦ ਪਰ ਸਭ ਛੱਡ ਗਿਆ ਆਗਲ ਹੈ ਯਾਰ ਦੇ ਦਾ ਸਾਨੂੰ ਸੱਥਰ ਚੰਗਾ ਬੋਝ ਖੇੜਿਆਂ ਦਾ ਰਹਿਣਾ ਪੁੱਜੇ ਪਏ ਨੇ ਉੱਥੇ ਥੱਲੇ ਢੱਡ ਸਾਬ ਢੱਡ ਸਾਬ ਉਦਨੇ ਪੁੱਜੇ ਰਾਤ ਘਟੀਆਂ ਇੱਕੂ ਉਹ ਕੋ ਚੇਰੋ ਉਦਲੇ ਪੁੱਜੇ ਪੈਣ ਬਸ ਯਾਰੜੇ ਦਾ ਸਾਨੂੰ 70 ਚੰਗਾ ਜੀ ਸੱਤ ਇੱਥੇ ਬੱਸ ਹੀ ਹੈ ਬੋਝ ਜੀ ਸਾਥ ਨਾਲ ਉਹ ਯਾਰੀ ਨਹੀਂ ਟੁੱਟੀ ਯਾਰੜੇ ਦਾ ਯਾਰੜੇ ਦਾ ਸਾਨੂੰ 70 ਚੰਗਾ ਓ ਯਾਰ ਅਦਰ ਆਤਮਾ ਅਰਪਰਾਤਮਾ ਇਕਨ ਬੋਝ ਜੀ ਇੱਕ ਕਾਦੀ ਸਾਲ ਸੱਚ ਨਹੀਂ ਛੱਡਿਆ ਆਪਣਾ ਰੋਲ ਨਹੀਂ ਛੱਡਿਆ ਆ ਜਦ ਸਾਰਾ ਸੱਚ ਹੁੰਦਾ ਸਾਰਾ ਯਾਰ ਇਤਰੇ ਜਿੰਨਾ ਸਦਕਾ ਤਸਾ ਹੋ ਯਾਰ ਜੋ ਹਮਸ਼ੈਰੀ ਸੋ ਮੀਤ ਹਮਾਰਾ ਮੀਤ ਯਾਰ ਆ ਦੂਜੇ ਤਬੀਦ ਕਰਦੇ ਨੇ ਆਪਾਂ ਮਿੱਤਰਾਂ ਦਾ ਨਹੀਂ ਸਾਥ ਛੱਡਿਆ ਸੱਥਰ ਮਜ਼ਦੂਰ ਕਰ ਲਿਆ ਪੁੱਜੇ ਕਹਣਾ ਮਜ਼ਦੂਰ ਕਰ ਲਿਆ ਰਜ਼ਾਈ ਤੋਂ ਬਿਨਾ ਪਹਿਲੇ ਤੋਂ ਬਿਨਾ ਉਸ ਰਾਹੀ ਤੋਂ ਬਿਨੋ ਸਭ ਕੁਝ त्याਗਣਾ ਬਲਜੂਰ ਕਰ ਲਿਆ ਪਰ ਉਹ ਨਹੀਂ ਬਲਜੂਰ ਕੀਤਾ ਪਠੋ ਖੇੜਿਆਂ ਦਾ ਰਹਿਣਾ ਉਹ ਖੇੜਿਆਂ ਦੇ ਵਿੱਚ ਖੁਸ਼ੀ ਨਾਲ ਖੇੜਿਆਂ 'ਚ ਰਹਿਣਾ ਸੀ ਮੈਨੂੰ ਪੱਠੀ 'ਚ ਰਹਿਣਾ ਸੀ ਪੱਠੀ ਦੇ ਬਰਾਬਰ ਸੀ ਰੱਬ ਪਰ ਸਾਹਿਬ ਦੇ ਰਹਿ ਇਸ ਪੱਠੀ ਦੇ ਵਿੱਚ ਜਿਵੇਂ ਕਿਸੇ ਨੂੰ ਝੋਕਦੀ ਏ ਸਭ ਆਰਾਮ ਹੁੰਣ ਉਹ ਤੇ ਉਹ ਆਰਾਮ ਨਹੀਂ ਹੁੰਦਾ ਮੇਰੇ ਬਾਤੇ ਪੱਠੀ ਸੀ ਕੋਈ ਭੁਲੇਖੇ ਚ ਨਾ ਰਹਿ ਜਵੇ ਕਿ ਬਾਅਦ ਵਿੱਚ ਪਛਤਾਏ ਸੀ ਪਟਖੇੜਿਆਂ ਦਾ ਰਹਿਣਾ ਉਹ ਬੁਲਦੀ ਪੂਜਾ ਕਰਦੇ ਤੇ ਵੀ ਤੂੰ ਵੀ ਕਰਨ ਲੱਗਿਆ ਉਤਲੇ ਸ਼ਬਦ ਕੀ ਕਿਹਾ ਬਿਨ ਕਰਤਾਰ ਨ ਕਿਰਤਮ ਮਾਨੋ ਹਾਂ ਉਤਲੇ ਸ਼ਬਦ ਤਾਂ ਆਉਂਗਾ ਕੇ ਲਿਖਿਆ ਏ ਆਹ ਕਡੀਸ਼ਨ ਸੀ ਆਹ ਕਡੀਸ਼ਨ ਸੀ ਰੌੜ ਆਹ ਛੱਡ ਦੇ ਆ ਆ ਜਾ ਸਾਡੇ ਨਾਲ ਖੜਾ ਹੋ